ਗੁਰੂ ਸਾਹਿਬ ਉਸ ਪੰਡਤ ਕੋਲ ਵੀ ਰੁਕੇ ਸਨ ਤੇ ਉੱਥੇ ਗੁਰੂ ਸਾਹਿਬ ਦਾ ਜਿਹੜਾ ਹੱਥ ਲਿਖਤ ਹੁਕਮਨਾਮਾ ਵੀ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਇੰਨਾ ਸਿਸਟਮ ਹੁੰਦਾ ਵੀ ਦੂਸਰੇ ਇਲਾਕੇ ਦੇ ਵਿੱਚ ਦੂਸਰਾ ਪੂਜਾ ਨਹੀਂ ਕਰਵਾ ਸਕਦਾ ਜੀ। ਹਰ ਬਾਂਦਰ ਲੰਡਾ ਹੋਇਆ ਫਿਰਦਾ ਹੈਗਾ, ਕਹਿੰਦੇ ਹੁੰਦੇ ਨੇ ਤੇਰਾ ਬਾਂਦਰ ਲੰਡਾ ਹੋ ਗਿਆ, ਆ ਹੋਇਆ ਪਿਆ ਜੀ। ਤੇ ਬਾਂਦਰ ਲੰਗੂਰ ਤੋਂ ਡਰਦਾ ਜੀ, ਇਹ ਲੰਘਦੇ ਆਪਾਂ ਵੀ ਡਰ ਕੇ ਹੀ ਹਾਂ ਜੀ। ਬੱਚੇ ਬੁੱਚੇ ਬਹੁਤ ਸੋਹਣੇ ਜੀ। ਇਹ ਭਾਈ ਸਾਹਿਬ ਜਿਹੜੀ ਪੂਜਾ ਦੇ ਨਾਰੀਅਲ ਹਵਾ ਨਾਲ ਇਕੱਠੇ ਕਰ ਰਹੇ, ਇੱਧਰ ਆ ਗਏ ਜੀ। ਦੋਹਰੀ ਵਾਰ ਇੱਕ ਨਾਰੀਅਲ ਆਏ ਨਹੀਂ ਪਤਾ ਜੀ ਉਹ ਕੈ ਹਜ਼ਾਰ ਦਾ ਵਿਕ ਜਾਂਦਾ। ਤੇ ਇਹ ਚੀਜ਼ ਹੈ ਜੀ, ਵਾਰੀ ਵਾਰੀ ਉਹੀ ਗੇੜਾ ਦੇ ਦੇ ਨਾਰੀਅਲ ਆਈ ਜਾਂਦਾ, ਜਾ ਕੇ ਦਸ ਦੀ ਉਹ ਸੌ ਵਾਰੀ ਵੇਚ ਕੇ ਤਾਂ ਹਜ਼ਾਰ ਦਾ, ਹਜ਼ਾਰ ਵਾਰੀ ਵੇਚ ਕੇ ਤਾਂ ਦਸ ਹਜ਼ਾਰ ਦਾ ਹੋ ਜਾਣਾ ਜੀ। ਉਹ
ये हुक्मनामा है गुरु गुरु महाराज का दिया हुआ हमारे बुजुर्गों को।
ਜੀ ਗੁਰੂ ਸਾਹਿਬ ਦੀ ਸੇਵਾ ਕੀਤੀ ਸੀਗੀ ਜੀ, ਤੇ ਉਸ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮਨਾਮਾ ਭੇਂਟ ਕੀਤਾ ਸੀਗਾ ਜੀ। ਦੇ ਲੈਂਪ ਲੰਪ ਵਗੈਰਾ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ। ਆਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਇੱਥੇ ਲੈਂਪ। ਸਰ ਅੰਕਲ ਜੀ ਇਸਕਾ ਰੇਟ ਕਿਆ ਹੈ ਜੀ?
ये अठारह सौ है, ये बाईस सौ है।
ਇਹ ਬਾਈ ਸੌ, ਠੀਕ ਹੈ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪੁਸ਼ਕਰ, ਦੋ ਪਾਤਸ਼ਾਹਾਂ ਦੀ ਚਰਨ ਛੋਹ ਸਥਾਨ ਤੇ ਖੜੇ ਆਪਾਂ ਜੀ ਪੁਸ਼ਕਰ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਦੇ ਉੱਪਰ ਚਰਨ ਪਾਏ ਸਨ ਜੀ, ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਇਸ ਸਥਾਨ ਦੇ। ਪੁਸ਼ਕਰ ਦੇ ਵਿੱਚ ਇਸ ਸਮੇਂ ਖੜੇ ਹਾਂ ਜੀ ਆਪਾਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀ ਦੇ ਦੌਰਾਨ ਇਸ ਜਗ੍ਹਾ ਦੇ ਉੱਪਰ ਚਰਨ ਪਾਏ ਸਨ ਜੀ। ਅਜਮੇਰ ਤੋਂ ਹੁੰਦੇ ਹੋਏ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਪਰ ਆਏ ਸਨ ਜੀ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਦੱਖਣ ਦੇ ਵੱਲ ਫੇਰਾ ਪਾਇਆ ਸੀ ਤਾਂ ਉਦੋਂ ਇਸ ਸਥਾਨ ਦੇ ਉੱਪਰ ਆਏ ਸਨ ਜੀ। ਤੇ ਇੱਥੇ ਇੱਕ ਹਿੰਦੂਆਂ ਦਾ ਬਹੁਤ ਵੱਡਾ ਤੀਰਥ ਹੈ ਜੀ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਗੁਰੂ ਸਾਹਿਬ ਜਦੋਂ ਇਸ ਜਗ੍ਹਾ ਦੇ ਉੱਪਰ ਆਏ ਸੀ ਤਾਂ ਚੇਤਨ ਰਾਮ ਪੰਡਤ ਜੀ ਨੇ ਪੁੱਛਿਆ ਸੀ, ਸੰਗ ਆਪਕੇ ਕੇਸ਼ਨ ਤਾਰੇ ਕਿਆ ਇਨਕੀ ਦੇਹ ਜਾਤ ਉਚਾਰੀ। ਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਉੱਤਰ ਸੀ ਦਿੱਤਾ ਸੀਗਾ ਜੀ। ਸੱਚੇ ਪਾਤਸ਼ਾਹ ਨੇ ਉੱਤਰ ਸੁਣਕਰ ਗੁਰੂ ਫਰਮਾਨ ਕੀਆ, ਭਇਓ ਖਾਲਸਾ ਜੱਗ ਮੇ ਤੀਆ, ਹਿੰਦੂ ਤੁਰਕ ਦੁਹਿਆ ਤੇ ਨਿਆਰੋ, ਸ੍ਰੀ ਅਕਾਲ ਦਾਸ ਕੋ ਵਿਚਾਰੋ। ਇਹ ਨਾ ਮੁਸਲਮਾਨ ਹੈ ਨਾ ਹਿੰਦੂ ਹੈ, ਇਹ ਖਾਲਸਾ ਤੀਸਰਾ ਪ੍ਰਗਟਿਆ ਪ੍ਰਗਟਿਆ ਹੋਇਆ ਹੈ ਜੀ, ਜੋ ਅਕਾਲ ਦਾ ਪੁਜਾਰੀ ਹੈ। ਤੇ ਇਹ ਕੇਸਾਧਾਰੀ ਜਿਹੜੇ ਸਿੱਖ ਹਨ ਜੀ, ਤੇ ਇਹ ਅਕਾਲ ਦੇ ਪੁਜਾਰੀ ਹਨ ਜੀ। ਤੇ ਗੁਰੂ ਸਾਹਿਬ ਉਸ ਪੰਡਤ ਕੋਲ ਵੀ ਰੁਕੇ ਸਨ ਤੇ ਉੱਥੇ ਗੁਰੂ ਸਾਹਿਬ ਦਾ ਜਿਹੜਾ ਹੱਥ ਲਿਖਤ ਹੁਕਮਨਾਮਾ ਵੀ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਇਹ ਸਥਾਨ ਪੁਸ਼ਕਰ ਦੇ ਵਿੱਚ ਬਹੁਤ ਚੜ੍ਹਦੀ ਕਲਾ ਦੇ ਵਿੱਚ ਦਾਸ ਵੀ ਇੱਥੇ ਤਿੰਨ ਚਾਰ ਵਾਰ ਦਰਸ਼ਨ ਕਰਨ ਦੇ ਲਈ ਆਇਆ ਜੀ। ਬਹੁਤ ਹੀ ਰਮਣੀਕ ਜਗ੍ਹਾ ਜੀ। ਸ਼ਾਮ ਨੂੰ ਕੱਲ੍ਹ ਆਪਾਂ ਸਾਈਕਲ ਯਾਤਰਾ ਦੇ ਦੌਰਾਨ ਇੱਥੇ ਪਹੁੰਚ ਗਏ ਸੀਗੇ ਜੀ। ਬਹੁਤ ਹੀ ਚੜ੍ਹਦੀ ਕਲਾ ਵਾਲਾ ਸਥਾਨ ਹੈ, ਉਹ ਆਪਾਂ ਦਰਸ਼ਨ ਕਰੀਏ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ। ਸੋ ਸੰਗਤ ਜੀ, ਇਸ ਜਗ੍ਹਾ ਦੇ ਉੱਪਰ ਮਹਾਰਾਜ ਦੇ ਚਰਨ ਪਏ ਹਨ ਜੀ ਤੇ ਰਾਜਸਥਾਨ ਦੇ ਵਿੱਚ ਬਹੁਤ ਵੱਡਾ ਸਥਾਨ ਬਣਿਆ ਹੋਇਆ ਜੀ। ਇਸ ਜਗ੍ਹਾ ਦੇ ਉੱਪਰ ਦੂਰ ਦੁਰਾਡੇ ਤੋਂ, ਵਿਦੇਸ਼ਾਂ ਤੋਂ ਸੰਗਤਾਂ ਆ ਕੇ ਦਰਸ਼ਨ ਕਰਨ ਦੇ ਲਈ ਆਉਂਦੀ ਹੈ ਜੀ। ਬਹੁਤ ਹੀ ਸੁੰਦਰ ਤੇ ਮਨਮੋਹਕ ਦ੍ਰਿਸ਼ ਬਣਿਆ ਹੋਇਆ ਜੀ। ਇਸ ਜਗ੍ਹਾ ਦੇ ਉੱਪਰ ਹੁਣ ਜਿਹੜਾ ਕਾਫੀ ਰਹਿਣ ਦੇ ਲਈ ਪ੍ਰਬੰਧ ਵੀ ਬਹੁਤ ਵਧੀਆ ਹੋ ਚੁੱਕੇ ਹਨ ਜੀ। ਤੇ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਲੱਖਾ ਸਿੰਘ ਜੀ, ਬਾਬਾ ਲਖਵਿੰਦਰ ਸਿੰਘ ਜੀ ਕੋਟੇ ਦੇ ਸੇਵਾ ਨਿਭਾਉਂਦੇ, ਰਾਜਸਥਾਨ ਦੇ ਕਈ ਸਥਾਨਾਂ ਦੇ ਵਿੱਚ ਸੇਵਾ ਨਿਭਾਉਂਦੇ, ਜਿਵੇਂ ਧੰਨਾ ਭਗਤ ਜੀ ਦਾ ਸਥਾਨ ਹੈ, ਉਸ ਜਗ੍ਹਾ ਦੇ ਉੱਪਰ ਵੀ ਬਾਬਾ ਜੀ ਦੀ ਸੇਵਾ ਚੱਲਦੀ ਹੈ। ਜਿਹੜਾ ਅੰਡਰ ਕੰਸਟਰਕਸ਼ਨ ਚੱਲੀ ਜਾਂਦਾ, ਇਹ ਵੀ ਸਰਾਵਾਂ ਬਣ ਰਹੀਆਂ ਹਨ ਜੀ। ਇਹ ਚੀਜ਼ ਬਹੁਤ ਹੀ ਵਧੀਆ ਸਥਾਨ ਅੱਗੇ ਚੱਲ ਰਹੀ ਸੇਵਾ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਰਾਵਾਂ ਵੀ ਰਹਿਣ ਦੇ ਲਈ ਯਾਤਰੀਆਂ ਦੇ ਲਈ। ਹਜੇ ਤੱਕ ਤੀਰਥ ਬਹੁਤ ਵੱਡਾ ਜੀ ਤੇ ਸੰਗਤ ਸਹਿਯੋਗ ਕਰ ਰਹੀ ਹੈ ਜੀ। ਤੇ ਜ਼ਿਆਦਾਤਰ ਸਪੈਸ਼ਲ ਚੱਲ ਕੇ ਹੀ ਸੰਗਤ ਇਸ ਜਗ੍ਹਾ ਦੇ ਉੱਪਰ ਆਉਂਦੀ ਹੈ। ਕੋਈ ਹੋਰ ਰੂਟ, ਮਤਲਬ ਜੇ ਕੋਈ ਦਰਬਾਰ ਸਾਹਿਬ ਨੂੰ ਜਾਂ ਹਜ਼ੂਰ ਸਾਹਿਬ ਨੂੰ ਜਾਂਦੇ ਆ, ਉਦੋਂ ਵੀ ਸੰਗਤ ਆ ਕੇ ਰੁਕਦੀ ਹੈ ਜੀ ਇਸ ਸਥਾਨ ਦੇ ਉੱਪਰ। ਸੋ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਤੋਂ ਆਪਾਂ ਬਾਹਰ ਆ ਚੁੱਕੇ ਹਾਂ ਜੀ ਇਸ ਸਮੇਂ ਹੁਣ। ਤੇ ਇਹ ਸਾਹਮਣੇ ਤੁਸੀਂ ਜਿਹੜੀ ਗਲੀ ਜਾ ਰਹੀ ਹੈ, ਇਹ ਸਰੋਵਰ ਵੱਲ ਜਾ ਰਹੀ ਹੈ। ਜਿਹੜੇ ਅੱਠ ਅੱਠ ਗੇਟ ਹਨ, ਅੱਠ ਤੀਰਥ ਦੇ ਨਾਮ ਨਾਲ ਜਾਣਿਆ ਜਾਂਦਾ ਜੀ, ਪੁਸ਼ਕਰ ਰਾਜ ਤੀਰਥ। ਤੇ ਉੱਥੇ ਆਪਾਂ ਪਹੁੰਚਦੇ ਹਾਂ ਜੀ ਤੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਸਥਾਨਾਂ ਦੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਰੁਕੇ ਸਨ ਉਸ ਘਾਟ ਦੇ। ਤੇ ਚੱਲਦੇ ਹਾਂ ਸਰੋਵਰ ਦੇ ਵੱਲ ਆਪਾਂ। ਘਾਟ ਦੇ ਇਸ ਬੰਸੀ ਘਾਟ, ਗਵਾਲੀਅਰ ਘਾਟ, ਮਹਾਦੇਵ ਘਾਟ, ਚੰਦਰ ਘਾਟ, ਇੰਦਰਾ ਘਾਟ ਤੇ ਬਗਲਾ ਘਾਟ। ਇਹ ਸਾਰੀਆਂ ਦੀਆਂ ਘਾਟਾਂ ਜਿਵੇਂ ਅੱਡੋ ਅੱਡ ਇਲਾਕਿਆਂ ਵਾਸਤੇ ਬਣੀਆਂ ਹੋਈਆਂ ਜੀ ਤੇ ਉਸੇ ਤਰੀਕੇ ਦੇ ਨਾਲ ਆਪਦੇ ਤਰੀਕੇ ਦੇ ਨਾਲ ਉਹ ਪੂਜਾ ਹੁੰਦੀ ਹੈ। ਉਸੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਵੀ ਜਿਵੇਂ ਪੂਰੇ ਦੇਸ਼ ਤੋਂ ਲੋਕ ਆਉਂਦੇ ਸੀ ਤਾਂ ਉਹਨਾਂ ਦੀ ਬੋਲੀ ਦੇ ਵਿੱਚ ਨਾਲ ਸਮਝਾਇਆ ਜਾਂਦਾ ਸੀ ਇਤਿਹਾਸ, ਤੇ ਇਸੇ ਕਰਕੇ ਇੰਨੇ ਜਿਹੜੇ ਇਹ ਬਣੇ ਹੁੰਦੇ ਸੀਗੇ ਅੱਡੋ ਅੱਡ ਇਹਨਾਂ ਦਾ ਮਹੱਤਵ ਹੈ ਜੀ। ਤੇ ਸਾਰਾ ਸਥਾਨ ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀਗੇ ਤਾਂ ਉਹਨਾਂ ਦਾ ਵੀ ਇਸੇ ਤਰੀਕੇ ਦੇ ਨਾਲ ਚੀਜ਼ ਸੀਗੀ ਜੀ। ਤੇ ਇਹ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਘਾਟ ਦੇ ਉੱਤੇ ਪਹੁੰਚ ਚੁੱਕੇ ਹਾਂ ਜੀ। ਤੇ ਜਿਹੜੀਆਂ ਘਾਟ ਦੇ ਆਪਾਂ ਜਿਵੇਂ ਮਰਿਆਦਾ ਹਰ ਜਗ੍ਹਾ ਦੇ ਉੱਪਰ ਹੁੰਦੀ ਜੀ, ਜੁੱਤੇ ਚੱਪਲ ਉਤਾਰ ਕੇ ਜਾਣੇ ਆ ਜੀ ਬਾਹਰ ਆਪਾਂ ਉਸੇ ਤਰੀਕੇ ਦੇ ਨਾਲ। ਲਓ ਜੀ, ਆਪਾਂ ਇਸ ਸਮੇਂ ਸਰੋਵਰ ਦੇ ਉੱਪਰ ਪਹੁੰਚ ਚੁੱਕੇ ਹਾਂ ਜੀ। ਤੇ ਸਾਰੀਆਂ ਅੱਡੋ ਅੱਡ ਘਾਟਾਂ ਦੇ ਉੱਪਰ ਜਿਹੜੀਆਂ ਪੂਜਾ ਆਪਣੇ ਆਪਣੇ ਜਿਹੜੇ ਇਲਾਕੇ ਦੇ ਜਿਹੜੇ ਬ੍ਰਾਹਮਣ ਹਨ ਜੀ, ਉਸ ਇਲਾਕੇ ਦੇ ਵਿੱਚ ਇੰਨਾ ਸਿਸਟਮ ਹੁੰਦਾ ਵੀ ਦੂਸਰੇ ਇਲਾਕੇ ਦੇ ਵਿੱਚ ਦੂਸਰਾ ਪੂਜਾ ਨਹੀਂ ਕਰਵਾ ਸਕਦਾ ਜੀ। ਹਰ ਜਗ੍ਹਾ ਇਹ ਆਪਣਾ ਇਹਨਾਂ ਦੇ, ਜਿਵੇਂ ਹਰਿਦੁਆਰ ਤੁਸੀਂ ਦੇਖੇ ਹੋਣਗੇ, ਅੱਡੋ ਅੱਡ ਆਪਦੇ ਏਰੀਆ, ਆਪਦੇ ਪਿੰਡ ਵੰਡੇ ਹੁੰਦੇ ਆ ਜੀ। ਇਹ ਪੁਰਾਤਨ ਸਮੇਂ ਤੋਂ ਜੁੜੇ ਹੁੰਦੇ ਇਹ ਚੀਜ਼ਾਂ, ਅੱਜ ਨਹੀਂ। ਆਪਣੇ ਪਿੰਡਾਂ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਕਿ ਜਿਵੇਂ ਆਪਣੇ ਪਿੰਡਾਂ ਦੇ ਪਹਿਲਾਂ ਇਤਿਹਾਸ ਨਾਲ ਜੁੜੇ, ਜਿਵੇਂ ਆਪਣੇ ਪਿੰਡਾਂ ਦੇ ਮਰਾਸੀ ਆਪਣਾ ਚੀਜ਼ਾਂ ਲਿਖਦੇ ਹੁੰਦੇ ਸੀਗੇ, ਉਹੀ ਚੀਜ਼ਾਂ ਇੱਥੇ ਹੈਗੀਆਂ ਜੀ। ਇੱਥੇ ਪੂਜਾ ਕਰਵਾਉਂਦੇ ਆ ਅੱਡੋ ਅੱਡ ਇਲਾਕਿਆਂ ਦੇ ਸਾਰੇ ਜਿਹੜੇ ਸਿਸਟਮ ਹੈ ਜੀ। ਇਹ ਦੇਖੋ ਜੀ, ਸਾਰੀ ਪੂਜਾ ਕਰਾਉਣ ਵਾਸਤੇ ਹੈ ਜੀ ਜਿਹੜੀਆਂ ਚੀਜ਼ਾਂ ਚੱਲੀਆਂ ਜਾਂਦੀਆਂ। ਇਹ ਸਰੋਵਰ ਦੀ ਗੱਲਬਾਤ, ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇਸ ਜਗ੍ਹਾ ਦੇ ਉੱਪਰ ਆਏ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਇਸ ਸਥਾਨ ਤੇ ਆਏ ਸੀਗੇ ਜੀ। ਤੇ ਜਦੋਂ ਕੋਈ ਵੱਡਾ ਉਤਸਵ ਹੁੰਦਾ ਤੇ ਇੱਥੇ ਸਮਾਂ ਹੁੰਦਾ ਤਾਂ ਉੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਇਸ ਸਥਾਨ ਦੇ ਉੱਪਰ ਆਏ ਸੀ ਤੇ ਉੱਥੇ ਜਿਹੜੀ ਗੋਬਿੰਦ ਘਾਟ ਦੇ ਨਾਮ ਨਾਲ ਜਾਣਿਆ ਜਾਂਦਾ ਔਰ ਗਊ ਘਾਟ ਨਾਲ ਵੀ ਜਾਣਿਆ ਜਾਂਦਾ ਜੀ। ਇਹ ਆਪਾਂ ਆਸੇ ਪਾਸੇ ਦੀ ਆਪਾਂ ਇਹਨੂੰ ਪਰਿਕਰਮਾ ਕਹਿ ਸਕਦੇ ਹਾਂ, ਉੱਪਰ ਦੀ ਗੇੜਾ ਰਖਾ ਕੇ ਆਵਾਂਗੇ ਇਹਦੇ ਜੀ। ਤੇ ਤੀਰਥ ਸਭ ਥਾਂ ਇੱਕੋ ਹੁੰਦਾ ਜੀ। ਇੱਥੇ ਪਰਮਾਤਮਾ ਦੀ ਜਿਹੜੀ ਬੰਦਗੀ ਹੁੰਦੀ ਹੈ, ਜੋ ਸਾਡੇ ਇਸ਼ਟ ਗੁਰੂ ਨਾਨਕ ਦੇਵ ਜੀ ਇੱਥੇ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਹੈ, ਤਾਂ ਆਪਾਂ ਉਸ ਜਗ੍ਹਾ ਦੇ ਉੱਪਰ ਦਰਸ਼ਨ ਕਰਨ ਦੇ ਲਈ ਆਏ ਹਾਂ ਜੀ। ਤੇ ਉਹ ਵੀ ਕੁਛ ਜਿਹੜੀਆਂ ਚੀਜ਼ਾਂ ਦੇ ਲਈ ਆਏ ਸੀ ਤੇ ਉਹੀ ਚੀਜ਼ਾਂ ਉਹਨੇ ਪਿੱਛੇ ਪਿੱਛੇ ਚੱਲਦੇ ਆਪਾਂ ਦਰਸ਼ਨ ਕਰਨ ਦੇ ਲਈ ਜਿਹੜਾ ਹਜ਼ੂਰ ਸਾਹਿਬ ਵੱਲ ਚੱਲੇ ਹਾਂ, ਤਾਂ ਉਸੇ ਤਰੀਕੇ ਨਾਲ ਆਪਾਂ ਵੀ ਦਰਸ਼ਨ ਕਰਨ ਦੇ ਲਈ ਇਸ ਜਗ੍ਹਾ ਤੇ ਆਏ ਹਾਂ ਜੀ।
ਚੱਲ ਰਹੇ ਹਾਂ ਸਮੇਂ ਅੱਗੇ ਨੂੰ ਜੀ। ਲਓ ਜੀ, ਇਹਦੇ ਕਬੂਤਰਾਂ ਨੂੰ ਚੋਗਾ ਵਗੈਰਾ ਦਾਣੇ ਦੂਣੇ ਪਾ ਦਿੰਦੇ ਜੀ। ਤੇ ਰਾਜਸਥਾਨ ਦੇ ਵਿੱਚ ਜ਼ਿਆਦਾਤਰ ਅਨਾਜ ਵਗੈਰਾ ਹੁਣ ਤਾਂ ਥੋੜ੍ਹੀ ਰੁੱਤ ਆਈ ਪਈ ਹੈ, ਪਰ ਹਰ ਜਗ੍ਹਾ ਤਕਰੀਬਨ ਹਰੇਕ ਤੀਰਥ ਦੇ ਉੱਪਰ ਦਾਣੇ ਵਗੈਰਾ ਪਾਈ ਜਾਂਦੇ ਆ ਵੱਡੇ ਸ਼ਹਿਰਾਂ 'ਚ। ਚੰਗੀ ਗੱਲ ਹੈ ਜੀ ਇਹ। ਤੇ ਕੋਈ ਅੰਨ ਪਾਣੀ ਇਹ ਵੀ ਵਿਚਾਰੇ ਕੋਈ ਜਿਹੜੇ ਬੁੱਢੇ ਹੋ ਜਾਂਦੇ ਆ, ਉਹ ਨਹੀਂ ਉਹਨਾਂ ਨੂੰ ਜਾਈਦਾ ਤਾਂ ਇੱਥੇ ਆ ਕੇ ਖਾ ਲੈਂਦੇ ਆ। ਚੰਗੀ ਗੱਲ ਹੈ ਜਿਹੜੀ ਚੀਜ਼ ਹੁੰਦੀ ਹੈ ਕੋਈ ਵੀ ਕਿਸੇ ਨੂੰ ਢਿੱਡ ਭਰਦਾ ਜਾਨਵਰ ਜੀਵ ਜੰਤੂ ਦਾ। ਤੇ ਇਹ ਆ ਗਈ ਜੈਪੁਰ ਘਾਟ, ਨਗਰ ਪਾਲਿਕਾ ਪੁਸ਼ਕਰ। ਚੱਲਦੇ ਆ ਅੱਗੇ ਨੂੰ, ਤਾਰਾਂ ਪੰਗੀਆਂ ਨੰਗੀਆਂ, ਕਿਤੇ ਪੈਰ ਨਾ ਲੱਗ ਜੇ ਨਾਲ। ਬਾਂਦਰ ਲੰਡਾ ਹੋਇਆ ਫਿਰਦਾ ਹੈਗਾ, ਕਹਿੰਦੇ ਹੁੰਦੇ ਨੇ ਤੇਰਾ ਬਾਂਦਰ ਲੰਡਾ ਹੋ ਗਿਆ, ਆ ਹੋਇਆ ਪਿਆ ਜੀ। ਇਸ ਸਾਈਡ ਤੋਂ ਪਾਣੀ ਆਉਂਦਾ ਜੀ, ਕੋਈ ਨਹਿਰ ਨੂਰ ਤਾਂ ਨਹੀਂ ਹੋਣੀ ਜੀ ਮੇਰੇ ਹਿਸਾਬ 'ਚ, ਜਿਵੇਂ ਬਰਸਾਤਾਂ ਵੇਲੇ ਦਾ ਜਾਂ ਪਹਾੜਾਂ ਪਹੂੜਾਂ ਤੋਂ ਆ ਕੇ ਇਸ ਜਗ੍ਹਾ ਦੇ ਉੱਪਰ ਸਟੋਰੇਜ ਹੁੰਦਾ ਜੀ। ਤੇ ਆਹ ਥੱਲੋਂ ਦੀ ਇਹਦੇ ਗੇਟ ਬਣੇ ਹੋਏ ਜਿਹੜੇ ਆਪਾਂ ਪੁਲ ਦੇ ਉੱਤੋਂ ਦੀ ਲੰਘ ਰਹੇ ਹਾਂ ਜੀ, ਥੱਲੇ ਗੇਟ ਬਣੇ ਹੋਏ ਆ ਜੀ, ਤੁਹਾਨੂੰ ਆਪਾਂ ਉਧਰ ਤੋਂ ਦਿਖਾਵਾਂਗੇ। ਇਹ ਪਾਣੀ ਦਾ ਸਰੋਤ ਪੁਰਾਣੇ ਇਹ ਸਰੋਵਰ ਹੈ ਜੀ। ਤੇ ਵੈਸੇ ਤਾਂ ਇਹਨਾਂ 'ਚੋਂ ਪਾਣੀ ਕਦੇ ਸੁੱਕਦਾ ਹੀ ਨਹੀਂ ਹੁੰਦਾ, ਪਰ ਵੀ ਇਹ ਚੀਜ਼ਾਂ ਆ ਕੇ ਇਹਦੇ ਵਿੱਚ ਪੈਣਾ ਵੀ ਜ਼ਰੂਰੀ, ਫਿਰ ਉਦੋਂ ਲੈਵਲ ਉੱਚਾ ਹੋ ਜਾਂਦਾ ਜੀ ਇਹਦਾ। ਤੇ ਹੁਣ ਥੋੜ੍ਹਾ ਜਿਹਾ ਲੈਵਲ ਡਾਊਨ ਹੋਇਆ ਪਿਆ ਪਾਣੀ ਦਾ। ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਕਾਫੀ ਉੱਤੋਂ ਤੱਕ ਸੀਗਾ ਪਾਣੀ, ਉਦੋਂ ਮੌਸਮ ਜਿਹੜਾ ਮੀਂਹ ਦਾ ਸੀਗਾ ਜੀ। ਆਹ ਉਹ ਗੇਟ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ ਜਿਹੜੇ ਜਿੰਨਾ ਵੀ ਦੀ ਪਾਣੀ ਆਉਂਦਾ ਜੀ, ਤੇ ਇਹਦਾ ਲੈਵਲ ਉੱਚਾ ਚੱਲਦਾ ਜੀ। ਤੇ ਭੈਣ ਜੇ ਖੜੀ ਸੀ, ਕਹਿੰਦੇ ਵੀ ਗਊਆਂ ਨੂੰ ਚਾਰਾ ਪਾ ਦਿਓ। ਹੁਣ ਭਾਈ ਇਸ ਤਾਂ ਆਪਦੇ ਖੇਤਾਂ 'ਚ ਵੜ ਵੜ ਆਪਦੇ ਇਕੱਠੀਆਂ ਟਰਾਲੀਆਂ ਭਰ ਕੇ ਖਵਾ ਦਿੰਦੇ ਜੀ, ਚੱਲ ਰੋਕਦਾ ਕੀ ਹੋਣਾ। ਤੇ ਚਲੋ ਇਹਨਾਂ ਦਾ ਰੁਜ਼ਗਾਰ ਚੱਲਿਆ ਵਿਚਾਰਿਆਂ ਦਾ, ਜਿਵੇਂ ਚੱਲੀ ਜਾਂਦਾ ਵਧੀਆ ਜੀ ਸਭ ਦਾ। ਤੇ ਅੱਗੇ ਨੂੰ ਚੱਲਦੇ ਆਪਾਂ ਹੌਲੀ ਹੌਲੀ ਆਪਣੇ ਘਾਟ ਦੇ ਵੱਲ, ਜਿੱਥੇ ਮਹਾਰਾਜ ਦੀ ਚਰਨ ਛੋਹ ਸਥਾਨ ਹੈ ਜੀ। ਚੱਲਦੇ ਹਾਂ ਉੱਪਰ ਨੂੰ। ਆ ਗਈ ਜੀ ਜੋਧਪੁਰ ਘਾਟ, ਤੇ ਉੱਥੇ ਬੈਠਾ ਪੰਡਿਤ ਜੀ ਆਪਦਾ ਜਿਹੜਾ ਦੋ ਢੋਲਕੀਆਂ ਵਜਾਈ ਜਾਂਦੇ ਜੀ। ਉਹਨੂੰ ਪਤਾ ਨਹੀਂ ਕਹਿੰਦੇ ਪਤਾ ਨਹੀਂ ਕੀ ਹੈ, ਰਾਜਸਥਾਨੀ ਹੈ ਉਹ, ਢੋਲਕੀ ਟਾਈਪ ਤਾਂ ਨਹੀਂ ਹੈਗੀ ਜੀ। ਜਦੋਂ ਆਪਾਂ ਕੋਲੇ ਜਾਂਦੇ ਹਾਂ ਤਾਂ ਉੱਥੇ ਆਵਾਜ਼ ਇੱਕ ਨਾ ਸਾਊਂਡ ਚੱਲ ਰਿਹਾ ਜੀ, ਗੀਤ ਚੱਲ ਰਿਹਾ, ਜੋ ਆਪਾਂ ਰਿਕਾਰਡ ਕਰਾਂਗੇ ਤਾਂ ਆਪਣੇ ਤੇ ਕਾਪੀਰਾਈਟ ਆਊਗਾ ਜੀ, ਤਾਂ ਕਰਕੇ ਉੱਥੇ ਆਪਾਂ ਨਹੀਂ ਗਏ ਜੀ। ਉੱਥੇ ਗੀਤ ਗੀਤ ਚੱਲੀ ਜਾਂਦੇ ਸੀਗੇ ਜੀ ਧਾਰਮਿਕ ਕਿਸੇ ਕੰਪਨੀ ਦੇ, ਤੇ ਫਿਰ ਉਹ ਕਾਪੀਰਾਈਟ ਆ ਜਾਣਾ, ਤਾਂ ਕਰਕੇ ਆਪਾਂ ਉੱਥੇ ਨਹੀਂ ਗਏ। ਕ੍ਰਿਸ਼ਨਾ ਘਾਟ ਜੀ, ਤੇ ਇਹ ਆ ਜੀ ਲੰਗੂਰ। ਲੰਗੂਰ ਬਾਂਦਰ ਨੂੰ ਥੋੜ੍ਹਾ ਜਿਹਾ ਸਿਆਣਾ ਹੁੰਦਾ ਜੀ, ਕਹਿੰਦੇ ਕਾਲੇ ਮੂੰਹ ਵਾਲਾ ਹੁੰਦਾ ਜੀ। ਦੇਖੋ, ਪੂਛ ਵੀ ਵੱਡੀ ਹੁੰਦੀ ਇਹਨਾਂ ਦੀ, ਦੇਖੋ ਫਿਰਦੇ ਹੈਗੇ। ਇੱਕ ਗੱਲ ਹੋਰ ਹੈ ਜੀ, ਕਹਿੰਦੇ ਜਿੱਥੇ ਇਹ ਲੰਗੂਰ ਹੋਵੇ ਉੱਥੇ ਬਾਂਦਰ ਨਹੀਂ ਆਉਂਦਾ ਜੀ। ਆਪਸ ਵਿੱਚ ਜਿਹੜੇ ਇਹਨਾਂ ਦਾ ਹੈਗਾ ਚੱਕਰ ਜੀ, ਜਿੱਥੇ ਲੰਗੂਰ ਆ ਗਿਆ ਉੱਥੇ ਬਾਂਦਰ ਨਹੀਂ ਆਉਂਦਾ, ਤੇ ਬਾਂਦਰ ਲੰਗੂਰ ਤੋਂ ਡਰਦਾ ਜੀ। ਇਹ ਲੰਘਦੇ ਆਪਾਂ ਵੀ ਡਰ ਕੇ ਹੀ ਹਾਂ ਜੀ। ਬੱਚੇ ਬੁੱਚੇ ਬਹੁਤ ਸੋਹਣੇ ਜੀ। ਇਹ ਚੀਜ਼ ਦੇਖਦੇ ਹਾਂ ਵੀਰ ਗੁੱਜਰ ਘਾਟ, ਇਹ ਗੁੱਜਰਾਂ ਦਾ ਘਾਟ ਹੈ ਜੀ, ਗੁੱਜਰ ਇਸ ਜਗ੍ਹਾ ਤੇ ਇਸ਼ਨਾਨ ਕਰਦੇ ਜੀ। ਤੇ ਸੀਕਰ ਘਾਟ, ਇਹ ਸੀਕਰ ਜ਼ਿਲ੍ਹੇ ਦੇ ਬੰਦੇ ਇੱਥੇ। ਬੱਲਭ ਘਾਟ, ਤੰਤੂ ਤੰਤੂ ਪਾਏ ਵੈਸ਼ਾ ਘਾਟ। ਇਹ ਜਿਵੇਂ ਇਹਨਾਂ ਦੇ ਸਨਾਤਨ ਦੇ ਵਿੱਚ ਜਿਹੜੀਆਂ ਜਾਤੀ ਪ੍ਰਣਾਲੀ ਆ ਉਹਦੇ ਵਿੱਚ ਸਿਸਟਮ ਹੈ ਜੀ ਇਹ। ਉਹ ਜਾਤੀ ਦੇ ਵਿੱਚ ਜਿਵੇਂ ਵੈਸ਼ ਚ ਆ ਜਾਂਦੇ ਤੇ ਸ਼ੈਵ, ਦੋ ਤਰ੍ਹਾਂ ਦੇ ਜਿਹੜੇ ਸਨਾਤਨ ਮਤ ਦੇ ਵਿੱਚ ਹੈਗੀ, ਉਹਨਾਂ 'ਚ ਵੀ ਅੱਡੋ ਅੱਡ ਇਹਨਾਂ ਦਾ। ਰਾਜ ਬੋਰਾ ਘਾਟ, ਚੌੜੀ ਪੀੜੀ ਘਾਟ, ਇਹ ਸਾਰੇ ਅੱਡੋ ਅੱਡ ਇਹਨਾਂ ਦੇ ਮਹੱਤਵ ਹੈ ਜੀ। ਤੇ ਆਪਦੇ ਆਪਦੇ ਇਹਨਾਂ ਨੇ ਨਾਮ ਪੁਰਾਤਨ ਤਰੀਕੇ ਨਾਲ ਹੀ ਚੱਲੀ ਜਾਂਦੇ ਜੀ ਇਹ। ਬਾਕੀ ਤੁਹਾਨੂੰ ਦੱਸਿਆ ਜੀ, ਇਹ ਜਿਵੇਂ ਆਪਦੇ ਇਲਾਕੇ ਦੇ ਹਿਸਾਬ ਨਾਲ ਹੀ ਇਹ ਦਰਸ਼ਨ ਕਰਦੇ ਇਸ ਜਗ੍ਹਾ ਤੇ, ਜਿਵੇਂ ਆਪਦੇ ਉਸ ਤੇ ਜਿਵੇਂ ਘਾਟ ਤੇ ਇਸ਼ਨਾਨ ਕਰਦੇ। ਇਹ ਜਦੋਂ ਆਉਣਗੇ ਤਾਂ ਇਹਨਾਂ ਦੇ ਪੰਡਤ ਵੀ ਇੱਥੇ ਹੀ ਹੋਣਗੇ, ਤੇ ਇਹ ਚੀਜ਼ਾਂ ਸਰੋਵਰ ਤੇ ਉੱਥੇ ਹੀ ਇਸ਼ਨਾਨ ਕਰਦੇ ਜੀ ਇਹ। ਇਹ ਆ ਗਈ ਜੀ ਤਰਨੀ ਘਾਟ, ਤੇ ਇਹ ਬੰਦੇ ਮਛਲੀ ਦੇਖ ਰਹੇ ਹੈਗੇ ਪੂਰੇ ਮਨੋਰੰਜਨ ਨਾਲ। ਹੋ ਸਕਦਾ ਪਤਾ ਕਿਸੇ ਇਲਾਕੇ 'ਚ ਹੋਣ ਉੱਥੇ ਮਛਲੀ ਨਾ ਦਿਖਦੀ ਹੋਵੇ ਜੀ, ਤੇ ਖਾਸ ਤੌਰ ਤੇ ਮਛਲੀ ਦੇਖ ਰਿਹਾ ਜੀ ਇਹ। ਆਰਤੀ ਪੂਜਾ ਸਥਲ, ਇਹ ਮੇਨ ਜਗ੍ਹਾ ਜਿੱਥੋਂ ਜੀ ਸੁਬਾਹ ਜਾਂ ਸੁਬਾਹ ਨਹੀਂ ਸ਼ਾਮ ਨੂੰ ਸ਼ਾਮ ਨੂੰ ਆਰਤੀ ਹੁੰਦੀ ਹੈ ਜੀ ਇਸ ਜਗ੍ਹਾ ਦੇ ਉੱਪਰ, ਤੇ ਸਾਰੇ ਪੁਜਾਰੀ ਇਕੱਠੇ ਹੋ ਕੇ ਇਹ ਜਗ੍ਹਾ ਤੋਂ ਲੋਕ ਇਹ ਪੌੜੀਆਂ ਤੇ ਬੈਠ ਕੇ ਦੇਖਦੇ ਆ ਜੀ। ਤੇ ਇੱਥੇ ਪੂ- ਜਿਹੜੀ ਸ਼ਾਮ ਦੀ ਆਰਤੀ ਹੁੰਦੀ ਹੈ ਜੀ। ਆ ਜਿਹੜੇ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਜਿਹੜੀਆਂ ਚੀਜ਼ਾਂ ਪਈਆਂ ਜੀ ਮੇਨ, ਇੱਥੇ ਖੜ੍ਹ ਕੇ ਜਿਵੇਂ ਹਰਿਦੁਆਰ ਤੇ ਹੁੰਦੀ ਹੈ ਤੇ ਰਵਾਲਸਰ ਗਏ ਆਪਾਂ, ਉੱਥੇ ਹੁੰਦੀ ਹੈ। ਇਹ ਦੇਖ ਸਕਦੇ ਹੋ ਰਾਖ ਵਗੈਰਾ ਸਾਰੀ ਇਹਦੇ ਵਿੱਚ ਹੁਣ ਤਾਂ ਹੋਏ ਨਹੀਂ ਜੀ। ਫੁੱਲ ਵਗੈਰਾ ਸਾਰੇ ਪਏ, ਫੁੱਲ ਸਿੱਟੇ ਜਾਂਦੇ ਆ ਸਾਰੇ। ਇਹ ਇਹ ਸਿਸਟਮ ਆ ਜੀ ਇੱਥੇ ਮੇਨ ਘਾਟ ਹੈ ਜੀ ਇਹ। ਇੱਥੇ ਜਿਹੜੀ ਪੁਜਾਰੀ ਆ ਕੇ ਸ਼ਾਮ ਨੂੰ ਆਰਤੀ ਕਰਦੇ ਆ। ਫੋਰਨਰ ਬਹੁਤ ਜ਼ਿਆਦਾ ਆਉਂਦੇ ਆ ਜੀ ਇੱਥੇ। ਇਹ ਭਾਈ ਸਾਹਿਬ ਜਿਹੜੀ ਪੂਜਾ ਦੇ ਨਾਰੀਅਲ ਹਵਾ ਨਾਲ ਇਕੱਠੇ ਕਰ ਰਹੇ, ਇੱਧਰ ਆ ਗਏ ਜੀ। ਸਾਫ ਸਫਾਈ ਦਾ ਸਿਸਟਮ ਹੈ ਜੀ। ਤੇ ਇਹ ਦੂਸਰੀ ਵਾਰ ਫਿਰ ਦੁਕਾਨ ਤੇ ਪਹੁੰਚ ਜਾਣਗੇ ਜੀ, ਤੇ ਉਸੇ ਤਰੀਕੇ ਦੇ ਨਾਲ ਫੇਰ ਜਿਵੇਂ ਆਹ ਜੀ ਇਹਨੂੰ ਇਕੱਠੇ ਕਰਕੇ ਜਿਵੇਂ ਦੁਕਾਨ ਤੇ ਆ ਜਾਣਗੇ, ਤੇ ਐਂ ਚੱਲੀ ਜਾਂਦਾ ਸਿਸਟਮ। ਦੂਰੀ ਵਾਰ ਇੱਕ ਨਾਰੀਅਲ ਆਏ ਨਹੀਂ ਪਤਾ ਜੀ ਉਹ ਕੈ ਹਜ਼ਾਰ ਦਾ ਵਿਕ ਜਾਂਦਾ। ਤੇ ਇਹ ਚੀਜ਼ ਹੈ ਜੀ, ਵਾਰੀ ਵਾਰੀ ਉਹੀ ਗੇੜਾ ਦੇ ਦੇ ਨਾਰੀਅਲ ਲਾਈ ਜਾਂਦਾ। ਜਾ ਕੇ ਦਸ ਦੀ ਉਹ ਸੌ ਵਾਰੀ ਵੇਚ ਕੇ ਤਾਂ ਹਜ਼ਾਰ ਦਾ, ਹਜ਼ਾਰ ਵਾਰੀ ਵੇਚ ਕੇ ਤਾਂ ਦਸ ਹਜ਼ਾਰ ਦਾ ਹੋ ਜਾਣਾ ਜੀ ਉਹ ਨਾਰੀਅਲ। ਐਂ ਚੱਲੀ ਜਾਂਦਾ ਕਹਾਣੀ ਜੀ। ਇਹ ਸ਼ੀਤਲਾ ਘਾਟ ਆ ਗਈ ਜੀ, ਛੀਕ ਮਾਤਾ ਘਾਟ, ਛੀਕ ਮਾਤਾ ਘਾਟ ਆ ਗਿਆ ਜੀ ਇਹ। ਲਓ ਜੀ, ਇਹ ਆ ਗਿਆ ਗਊ ਘਾਟ, ਤੇ ਇੱਥੇ ਹੁਣ ਜਿਹੜਾ ਗੋਬਿੰਦ ਘਾਟ ਅੱਗੇ ਹੈ ਜੀ, ਤੇ ਆਪਾਂ ਚੱਲਦੇ ਹਾਂ ਉੱਥੇ। ਪੰਜਾਬੀ ਪੰਡਤ ਨਾਮ ਜਾਣਿਆ ਜਾਂਦਾ ਜੀ ਉਹ। ਚੱਲਦੇ ਹਾਂ ਆਪਾਂ ਜਿਸ ਪੰਡਿਤ ਜੀ ਕੋਲ ਗੁਰੂ ਜੀ ਰੁਕੇ ਸਨ, ਉਸੇ ਦੇ ਪਰਿਵਾਰ ਦੇ ਜੀ। ਚੱਲਦੇ ਆਪਾਂ ਅੱਗੇ ਨੂੰ। ਇਹ ਹੈ ਜੀ ਗੁਰੂ ਗੋਬਿੰਦ ਸਿੰਘ ਘਾਟ। ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਦੇ ਰਾਜ ਕਾਲ ਦੇ ਵਿੱਚ ਬਣਾਈ ਸੀਗੀ ਜੀ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਘਾਟ। ਇਹ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ ਸਮੇਂ ਦੇ ਵਿੱਚ ਬਣਵਾਈ ਸੀਗੀ। ਤੇ ਇਹਦੇ ਅੱਗੇ ਜਿਹੜਾ ਹੁਣ ਤਾਂ ਲਿਖ ਰੱਖਿਆ ਗਊ ਘਾਟ, ਤੇ ਇਹਦੇ ਪੰਜਾਬੀ ਪੰਡਿਤ ਇਸ ਦੀ ਸੇਵਾ ਕਰਦੇ ਹੁਣ ਉਹਦੇ ਕੋਲ ਵੀ ਚੱਲਦੇ ਹਾਂ ਆਪਾਂ ਜੀ। ਹਾਂਜੀ ਸਰ।
ये हुक्मनामा है गुरु गुरु महाराज का दिया हुआ हमारे बुजुर्गों को।
ਜੀ।
ये हमको क्यों दिया है? गुरु महाराज जब हजूर साहब जा रहे थे तो इसी रास्ते से पहले जयपुर के पास में एक नरेना गाँव है, वहाँ से होते हुए पुष्कर आए थे।
ਜੀ। ਜੀ। ਜੀ।
फिर यहाँ से होते हुए बगौर की तरफ से दक्षिण की तरफ चले गए थे।
ਠੀਕ ਹੈ ਜੀ।
तो हमारे हमारे बुजुर्गों ने उनकी सेवा करी थी, उनके डेरे की, खाने की, पीने की, रहने की व्यवस्था करी थी।
ਠੀਕ ਹੈ ਜੀ।
जब वो जाने लगे तो कुछ माया वगैरह हमारे बुजुर्गों को देना चाहा, तो हमारे बुजुर्गों ने कहा ये माया आज है, कल कल नहीं है।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
तो गुरुजी ने कहा आप क्या चाहते हो? तो हमारे बुजुर्गों ने कहा कि आप तो हमको ऐसा कोई हुक्मनामा लिख के जाओ जो पुष्कर में कोई भी खालसा पंथ का आवे वो हमारी औलाद को माने, दूसरे पंडित को नहीं माने।
ਜੀ ਜੀ ਜੀ। ਠੀਕ ਹੈ ਜੀ।
तो इसमें लिखा हुआ है, एक ओंकार श्री वाहेगुरु जी की फतेह,
ਜੀ
सरबत पंथ खालसा जी के नाम हुक्मनामा, विक्रम संवत सत्रह सौ बारह, अति सुदी पंद्रह को गोविंद सिंह दादू मुकाम से पुष्कर तीर्थ मुकाम किया, तीर्थ स्नान किया, सफल किया, पुरोहित चेतन दास नु किया।
ਜੀ ਜੀ। ਠੀਕ ਹੈ ਜੀ। ਜੀ
जो सिंह गुरु के पंथ का पुष्कर आवे वो पुरोहित चेतन दास की औलाद को माने और किसी को ना माने।
ਜੀ ਜੀ ਜੀ।
ये ब्राह्मण बड़ा संतोखी महात्मा, यथा सकत इनादी सेवा करनी है। दस्तखत गोविंद सिंह तीर मुखी, साथ में बाबा सुंदर सिंह, संत भाई शेर सिंह और अवतार सिंह। बोलो सत श्री अकाल।
ਹਾਲ ਸਤਿ ਸ਼੍ਰੀ ਅਕਾਲ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਤੁਸੀਂ ਇਹ ਹੁਕਮਨਾਮੇ ਦੇ ਦਰਸ਼ਨ ਕਰ ਰਹੇ ਹੋ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਵੱਲ ਜਾ ਰਹੇ ਸੀ ਤਾਂ ਇੱਥੇ ਪੰਡਿਤ ਚੇਤਨ ਰਾਮ ਜੀ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਸੀਗੀ ਜੀ, ਤੇ ਉਸ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮਨਾਮਾ ਭੇਂਟ ਕੀਤਾ ਸੀਗਾ ਜੀ। ਤੇ ਉਹ ਅੱਜ ਤੱਕ ਜਿਹੜਾ ਹੁਕਮਨਾਮਾ ਸਾਹਿਬ ਨੂੰ ਜਿਹੜਾ ਸਾਂਭ ਕੇ ਰੱਖਿਆ ਹੋਇਆ ਹੈ। ਤੇ ਤੁਹਾਨੂੰ ਬਹੁਤ ਵਧੀਆ ਚੀਜ਼ ਤਿਆਰ ਕਰੀ ਹੋਈ ਹੈ ਜੀ। ਧਾਗਿਆਂ ਦੇ ਲੈਂਪ ਲੰਪ ਵਗੈਰਾ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ। ਆਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਇੱਥੇ। ਲੈਂਪ ਆ ਜਿਹੜੇ ਕੁਦਰਤੀ ਤਰੀਕੇ ਦੇ ਨਾਲ। ਕੀ ਚੀਜ਼ ਇਹ? ਇਹ ਫੰਗ ਜੀ ਹੈ ਜੀ ਕਬੂਤਰਾਂ ਦੇ, ਡ੍ਰੀਮ ਕੈਚਰ ਸੌ ਰੁਪਏ ਦਾ। ਤੇ ਮੈਟ ਵਗੈਰਾ ਇੱਕ ਕੁਸ਼ਨ ਦੋ ਸੌ ਰੁਪਏ ਦੀ। ਇਹ ਚੀਜ਼ ਵਧੀਆ ਲੱਗੀ ਜੀ। ਹਾਂ, ਵੈਸੇ ਕੱਪੜੇ ਦੀ ਇਸ ਨਾਲ ਦੀ ਲੈਦਰ ਦੀ ਵੀ ਆਉਂਦੀ ਹੁੰਦੀ ਇੱਕ। ਤੇ ਘੋੜੀਆਂ ਦਾ ਮੇਲਾ ਵਗੈਰਾ ਲੱਗਦਾ ਨਾ, ਉਦੋਂ ਇਹ ਚੀਜ਼ ਖਾਸ ਮਿਲਦੀਆਂ ਇਹਨਾਂ ਜਗ੍ਹਾ ਤੇ, ਘੋੜੀਆਂ ਵਾਸਤੇ ਕਾਠੀਆਂ ਕੋਠੀਆਂ ਤੇ ਉਹ ਚੀਜ਼ਾਂ ਵੀ ਹੁੰਦੀਆਂ ਇੱਥੇ। ਆਹ ਲੈਂਪ ਵਗੈਰਾ ਬਹੁਤ ਹੀ ਯੂਨੀਕ ਜਿਹੀਆਂ ਚੀਜ਼ਾਂ ਜੀ, ਬਹੁਤ ਵਧੀਆ ਲੱਗਿਆ ਮੈਨੂੰ ਇਹ ਚੀਜ਼। ਮੈਂ ਪਹਿਲਾਂ ਵੀ ਜਾਂਦਾ ਦੇਖ ਕੇ ਗਿਆ ਸੀਗਾ। ਤੇ ਮਕਾਨ ਜਿਵੇਂ ਪਾਇਆ ਤਾਂ ਸਜਾਉਣ ਵਾਸਤੇ ਇਹਦੀਆਂ ਚੀਜ਼ਾਂ ਲੁੱਕ ਦਿੰਦੀਆਂ ਬਹੁਤ ਵਧੀਆ ਜੀ। ਤੇ ਥੋੜ੍ਹਾ ਜਿਹਾ ਆਪਾਂ ਰੇਟ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਸਰ, ਅੰਕਲ ਜੀ, ਇਸਕਾ ਰੇਟ ਕਿਆ ਹੈ ਜੀ?
ये अठारह ये बाईस सौ है।
ये बाईस सौ, ठीक है जी,
हाँ, अभी थोड़ा दिन का टाइम है,
ठीक है जी। हाँ हाँ, रा, रात को अच्छा चमकता है।
शाम को दिखाऊं आपको जला के ज़्यादा अच्छा दिखेगा।
अ, ये क्या चीज़ है सर? ये पॉट्स टेबल लैंप सर, ठीक है।
ये टेबल पे रखने का।
ये कितने का सर ये साइज पड़ेंगे? ਚਲੋ ਆਪਾਂ ਚੱਲਦੇ ਚੱਲਦੇ ਰੇਟ ਪੁੱਛਦੇ ਚੱਲੀਏ ਤਾਂ ਕਈ। हाँ जी, ठीक है सर, बहुत अच्छा लग रहा है। अभी मैं तो आया मैं तो आया हूँ सर साइकिल से, तो वीडियो बना रहा था, सोचा मैं जाता देखता गया, मैं अंकल चीज दिखा के जाऊँ।
ये आठ सौ का है, ये आठ सौ है, ये सात सौ है, ये बारह सौ है, ये पच्चीस सौ है, ये बाईस सौ है, ये बाईस सौ है।
ठीक है सर, ठीक है, ठीक है सर, ठीक। मेरे को सबसे अच्छी चीज लगी यहाँ पे ये ये चीज मैं जाके देखता गया था पहले।
लगे हुए आपको हमारे पंजाब में लेके गए, पंजाब में लेके गए।
ठीक है सर, चलो वीडियो देख के और भी आएंगे, जो आएगा तो आपको ढूंढता आएगा। सर इसका एड्रेस बता दिए सर, इसका कहाँ पे है ये?
ये ऐसे बैंक के सामने।
आई आई सी बैंक के सामने, ठीक है जी। ਉਹ ਸਾਹਮਣੇ ਆਈ ਸੀ ਆਈ ਬੈਂਕ ਹੈ ਜੀ, ਤੇ ਇਸ ਵੀ ਜਦੋਂ ਗੁਰਦੁਆਰਾ ਸਾਹਿਬ ਤੋਂ ਆਉਂਦੇ ਆ ਤਾਂ ਉਦੋਂ ਇਹ ਜਿਹੜੀ ਦੁਕਾਨ ਆਉਂਦੀ ਹੈ ਜੀ ਇਹ ਚੀਜ਼ਾਂ। ਠੀਕ ਹੈ ਸਰ, ਇਹ ਦੇਖੋ ਜੀ, ਇਹ ਅੰਕਲ ਜਗਾ ਕੇ ਦਿਖਾਤੀਆਂ ਫੇਰ, ਤੇ ਛੋਟੀਆਂ ਲਾਲਟਨਾਂ ਟਾਈਪ ਆ ਜਿਵੇਂ ਜਗਦੀਆਂ, ਰਾਤ ਨੂੰ ਬਹੁਤ ਸੋਹਣੀਆਂ ਲੱਗਦੀਆਂ ਇਹ ਚੀਜ਼ਾਂ। ਹੁਣ ਤਾਂ ਆਪਾਂ ਦਿਨੇ ਆਏ ਆ।
एक आप ले जाओ घर के लिए।
सर मैं साइकिल से आया हूँ, साइकिल में ट्रैवलिंग कर रहा हूँ, आगे मेरे को अभी दो महीने चलना तो मेरा सारा टूट जाएगा जी। ਧੰਨਵਾਦ ਜੀ।
नहीं।
ਵਧੀਆ ਗੱਲਬਾਤ ਕਰੀ ਅੰਕਲ ਜੀ ਨੇ, ਤੇ ਨਹੀਂ ਨਹੀਂ ਗੱਲ ਨਹੀਂ ਕਰਦੇ ਹੁੰਦੇ ਜੀ, ਤੇ ਜ਼ਿਆਦਾਤਰ ਦੱਸਣ ਚ ਗੁਰੇਜ਼ ਕਰਦੇ ਆ। ਤੇ ਮੈਂ ਜਾਂਦਾ ਹੋਇਆ ਦੇਖ ਕੇ ਗਿਆ ਸੀਗਾ, ਮੈਂ ਸੋਚਿਆ ਵੀ ਆਉਂਦੇ ਹੋਏ ਵੀਡੀਓ ਬਣਾਵਾਂਗੇ। ਆਪਾਂ ਤਾਂ ਘਰੇ ਲਿਆ ਨਹੀਂ ਸਕਦੇ, ਕਦੇ ਫੇਰ ਆਏ ਤਾਂ ਆਪਾਂ ਲੈ ਕੇ ਜ਼ਰੂਰ ਜਾਵਾਂਗੇ। ਇਹ ਚੀਜ਼ ਸੋਹਣੀ ਲੱਗਦੀ ਇਹ ਚੀਜ਼ ਇਹ। ਤੁਸੀਂ ਕਦੇ ਆਏ ਤਾਂ ਲੈ ਕੇ ਜ਼ਰੂਰ ਜਾਇਓ ਜੀ, ਮਿਲਦੀਆਂ ਚੀਜ਼ਾਂ ਬਹੁਤ ਸੋਹਣੀਆਂ ਜੀ। ਆ ਚਮੜੇ ਦੇ ਜੀ ਪਰਸ, ਲੇਡੀਜ਼ ਪਰਸ, ਤੇ ਜਿਹੜਾ ਘੋੜੇ ਘੋੜੇ ਚਲਾਉਂਦੇ ਉਹਨਾਂ ਵਾਸਤੇ ਹੁੰਦਾ ਜੀ ਜ਼ਿਆਦਾਤਰ, ਘੋੜਿਆਂ ਵਾਲਾ ਹੁੰਦਾ ਸਿਸਟਮ ਜੀ ਜ਼ਿਆਦਾ। ਸਭ ਤੋਂ ਵੱਧ ਚਮੜੇ ਦਾ ਸਮਾਨ ਇਹਨੇ ਦੁਕਾਨ ਤੇ, ਬੈਗ ਬੂਗ ਪਰਸ ਵਗੈਰਾ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਤੇ ਪੰਥ ਦੇ ਨਿਸ਼ਾਨ ਝੁੱਲ ਰਿਹਾ ਜੀ। ਤੇ ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ ਪੁਸ਼ਕਰ, ਪਹਿਲੇ ਪਾਤਸ਼ਾਹੀ ਔਰ ਦਸਵੀਂ ਪਾਤਸ਼ਾਹੀ ਦੀ ਚਰਨ ਛੋਹ ਸਥਾਨ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਜੀ ਅਜਮੇਰ। ਤੇ ਬਸ ਇਹ ਬਲੌਗ ਤਕਰੀਬਨ ਅੱਜ ਦਾ ਆਪਾਂ ਇੱਥੋਂ ਦੇ ਇਹੀ ਰੱਖਾਂਗੇ ਜੀ, ਵੱਡਾ ਬਹੁਤ ਜ਼ਿਆਦਾ ਹੋ ਜਾਣਾ ਫਿਰ, ਨਹੀਂ ਦੇਖਿਆ ਨਹੀਂ ਜਾਣਾ, ਤੁਹਾਨੂੰ ਖਿੱਚੋਗੇ, ਬਾਹਲਾ ਵੱਡਾ ਹੋ ਜਾਣਾ ਜੀ। ਆਪਾਂ ਮੈਨੂੰ ਲੱਗਦਾ ਵੀਹ ਮਿੰਟ ਦੇ ਕਰੀਬ ਤਾਂ ਅੱਜ ਹੋ ਹੀ ਜਾਣਾ ਜੀ। ਕੱਲਾ ਪੁਸ਼ਕਰ ਦਾ ਆਪਾਂ ਇਹਨੂੰ ਅੱਡ ਹੀ ਰੱਖ ਦਿਆਂਗੇ ਜੀ।